ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, BORDER VLOG ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ ਜੀ। ਅੱਜ ਦੋਸਤੋ ਆਪਾਂ ਜਿਹੜਾ ਤੁਹਾਨੂੰ ਆਪਣਾ ਬਰੀਡਰ ਕਬੂਤਰ ਹੈ ਜੀ, ਠੀਕ ਹੈ ਜੀ, ਤੇ ਜਿਵੇਂ ਕਿ ਇਹਨੂੰ ਆਪਾਂ ਕਰਾਸ਼ੂ ਕਹੀਦਾ ਵਾ, ਤੇ ਜਿਹੜੇ ਆਪਣੇ ਭਰਾ ਵਾ ਪਾਰ ਦੇ ਉਹ ਇਹਨੂੰ ਮਤਲਬ ਕਿ ਚਪੜਾ ਬਰੀਡ ਕਹਿੰਦੇ ਆ। ਤੇ ਇਹ ਦੋਸਤੋ ਜਿਹੜਾ ਬਹੁਤ ਨਿਆਬ ਚੀਜ਼ ਆ ਤੇ ਪੁਰਾਣੀ ਓਲਡ ਬਰੀਡ ਆ ਆਪਣੀ ਘਰ ਦਾ। ਆਹ ਦੇਖੋ ਜੀ, ਇਹਦੀ ਪਹਿਲਾਂ ਅੱਖ ਦਾ ਸ਼ੌਂਕ ਕਰੋ, ਧੁੱਪ 'ਚ ਕਰੋ ਅੱਖ। ਰੋਕੋ। ਲਓ ਜੀ, ਆਹ ਇਹਦੀ ਅੱਖ ਹੈ, ਬਿਲਕੁਲ ਕਲੀਅਰ ਹੋ ਗਈ ਹੈ, ਠੀਕ ਹੈ ਜੀ। ਤੇ ਮੈਲੀਆਂ ਜਿਹੀ ਅੱਖਾਂ 'ਚ ਹੈਗਾ ਇਹ। ਤੇ ਆਪਣੇ ਕੋਲ ਤਕਰੀਬਨ 8 ਕੁ ਸਾਲ ਹੋ ਗਏ ਇਹਨੂੰ ਬਰੀਡ 'ਚ ਕਰਾਉਂਦੇ ਆਏ ਤੋਂ। ਤੇ ਇਹਦੇ ਬੱਚੇ ਜਿਹੜੇ ਆ ਬਹੁਤ ਵਧੀਆ, ਇਹਦੇ ਪਰਵਾਜੀ ਬੱਚੇ ਨਿਕਲਦੇ ਆ। ਤੇ ਰਿਜਲਟ ਵੀ ਹੈਗਾ ਇਸ ਕਬੂਤਰ ਦਾ, ਤੇ ਰਿਜਲਟ ਹੋਵੇ ਤੇ ਫੇਰ ਹੀ ਤੁਹਾਨੂੰ ਪਤਾ ਕੋਈ ਜਿਹੜਾ ਆਪਣੇ ਬਰੀਡ 'ਚ ਕਰਦਾ ਏ। ਤੇ ਸੋ ਆਪਣੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ। ਤੇ ਸਪੈਸ਼ਲੀ ਹੁੰਦਾ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਤੇ ਆਪਣੇ ਕਾਲਾ ਜੱਟ ਜੀ, ਜੋਤ ਭਾਈ ਕਪੂਰਥਲੇ ਤੋਂ, ਬਾਜਵਾ ਸਾਹਿਬ ਜੀ ਜਲੰਧਰ ਤੋਂ ਜੀ। ਆ ਲਓ ਜੀ, ਫੇਰ ਇੱਕ ਵਾਰੀ ਅੱਖ ਦਾ ਤੁਹਾਨੂੰ ਸ਼ੌਂਕ ਕਰਾਉਂਦੇ, ਮੈਲੀ ਜਿਹੀ ਅੱਖ ਦਾ ਹੈਗਾ। ਇਹ ਤੋਂ ਬਾਅਦ ਲਓ ਜੀ ਪਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਜੀ। ਪਰ ਜਿਹੜਾ ਇਹਨੂੰ ਬਹੁਤ ਵਧੀਆ ਲੱਗਾ ਹੋਇਆ ਵਾ। ਇਹ ਤਕਰੀਬਨ ਆਪਣਾ ਘਰ ਦਾ ਹੀ ਪੱਠਾ ਜੀ, ਤੇ ਜਿਹੜੇ ਆ ਇਹ ਚੌਥੀ ਮਤਲਬ ਕਿ ਇਹ ਪੀੜ੍ਹੀ ਦਾ ਬੱਚਾ ਜੀ। ਤੇ ਗਾਂਹ ਅੱਗੇ ਇਹਨੇ ਜਿਹੜੇ ਹੁਣ ਆਪਾਂ ਜਿਹੜੇ ਇਹਦੇ ਬੱਚੇ ਲੈ ਰਹੇ ਆ ਜੀ, ਉਹ ਵੀ ਜਿਹੜੇ ਆ ਗਾਂਹ ਗਾਂਹ ਅਗਲੇ ਬੰਨੇ ਜਿਹੜੇ ਆ ਮਤਲਬ ਕਿ ਵਧੀਆ ਰਿਜਲਟ ਦੇ ਰਿਹਾ। ਆਪਣੇ ਘਰ ਦਾ ਹੀ ਪੱਠਾ ਸੀ ਜੇ, ਚੌਥੀ ਪੀੜ੍ਹੀ ਦਾ। ਸਭ ਤੋਂ ਪਹਿਲਾਂ ਸਮਝ ਲਓ ਇਹਦੀ ਜਿਹੜੀ ਆ ਨਾਨੀ ਪੜਨਾਨੀ ਜਿਹੜੀ ਉਹ ਆਪਣੇ ਕੋਲ ਆਏ ਸੀ, ਇੱਕ ਕਬੂਤਰੀ ਆਪਣੇ ਕੋਲ ਆਈ ਸੀ ਇੱਦਾਂ ਦੀ ਸੇਮ ਹੀ, ਤੇ ਉਹ ਤੋਂ ਇੱਕ ਪੱਠੀ ਪੈਦਾ ਹੋਈ। ਉਹ ਪੱਠੀ ਦਾ ਗਾਂਹ ਅਗਲੇ ਬੰਨੇ ਬੱਚਾ ਫੇਰ ਪੈਦਾ ਹੋਇਆ ਕਬੂਤਰ ਨਰ। ਉਹ ਤੋਂ ਬਾਅਦ ਫੇਰ ਇੱਕ ਬੱਚਾ ਜਿਹੜਾ ਪੈਦਾ ਹੋਇਆ ਜੀ ਇਹ, ਠੀਕ ਹੈ ਜੀ। ਆਹ ਵੇਖ ਲਓ ਜੀ, ਪਰ ਬਹੁਤ ਵਧੀਆ ਪਰ ਇਹਨੂੰ ਲੱਗਾ। ਉਸ ਤੋਂ ਬਾਅਦ ਇਹਨੂੰ ਤੁਹਾਨੂੰ ਪੂਛ ਦਾ ਵੀ ਤੁਹਾਨੂੰ ਸ਼ੌਂਕ ਕਰਾ ਦਿੰਦੇ। ਤੇ ਆਪਣੇ ਸਬਸਕ੍ਰਾਈਬਰ ਆ ਜੀ ਬਹੁਤ, ਹਣੀ ਰੰਧਾਵਾ ਜੀ, ਮਲਕੀਤ ਰੰਧਾਵਾ ਜੀ, ਉਹਨਾਂ ਦਾ ਧੰਨਵਾਦ ਹੈ ਜੀ ਸਾਰੇ ਭਰਾਵਾਂ ਦਾ। ਗੁਰਦਾਸਪੁਰ ਤੋਂ ਸ਼ਿਵ ਵੀਰ, ਉਹਨਾਂ ਦਾ ਧੰਨਵਾਦ ਹੈ ਜੀ। ਬਾਊ ਮਸੀਹ ਜੀ, ਉਹਨਾਂ ਦਾ ਧੰਨਵਾਦ। ਬਾਊ ਵੀਰ ਖੇਮਕਰਨ ਤੋਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਅਜਨਾਲੇ ਤੋਂ ਜੀ ਆਪਣੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਪੱਪੂ ਡਰਾਈਵਰ ਸਾਹਿਬ ਜੀ, ਰਾਜੂ ਅਜਨਾਲਾ ਜੀ, ਠੀਕ ਹੈ ਜੀ। ਲਓ ਜੀ ਦੋਸਤੋ, ਤੇ ਆਹ ਕਬੂਤਰ ਜੀ ਚਪੜਾ। ਤੇ ਮਤਲਬ ਕਿ ਛੋਟੀ ਜਿਹੀ ਵੀਡੀਓ ਬਣਾਉਣ ਦਾ ਮਕਸਦ ਇਹ ਤੇ ਆ ਵੀ ਸਿਆਲੀ ਦਿਨ ਹੈਗੇ ਆ ਤਕਰੀਬਨ, ਇਹ ਆ ਵੀ ਭਰਾਵਾਂ ਨੂੰ ਸ਼ੌਂਕ ਕਰਾਉਂਦੇ ਰਵਾਂਗੇ ਤੇ ਭਰਾ ਜਿਹੜੇ ਆਪਣੇ ਨਾਲ ਜੁੜੇ ਰਹਿਣਗੇ। ਤੇ ਜਿਹੜਾ ਵਾ ਲਾਈਕ ਕਮੈਂਟ ਕਰਦੇ ਰਿਹਾ ਕਰੋ, ਕਿਉਂਕਿ ਜਿਹੜੇ ਆਪਣੇ ਵਿਊ ਵੀ ਆ ਉਹ ਵੀ ਘੱਟ ਆਉਂਦੇ ਪਏ ਆ। ਸੋ ਵੀਡੀਓ ਜ਼ਰੂਰ ਦੇਖਿਆ ਕਰੋ, ਆਪਣੇ ਭਰਾ ਜਿਹੜੇ ਆਪਾਂ ਨੂੰ ਸਪੋਰਟ ਕਰਦੇ ਆ। ਸੋ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। KLS vlog ਵਾਲੇ ਉਹਨਾਂ ਦਾ ਵੀ ਧੰਨਵਾਦ ਹੈ ਜੀ, PB 35 ਵਾਲੇ ਉਹਨਾਂ ਦਾ ਧੰਨਵਾਦ। ਸੋ ਜਿੰਨੇ ਵੀ ਆਪਾਂ ਨੂੰ ਸਪੋਰਟ ਕਰਦੇ ਤੁਸੀਂ, ਪੀਜਨ ਕਸੂਰ ਵਾਲੇ ਹੈਗੇ ਉਹਨਾਂ ਦਾ ਵੀ ਧੰਨਵਾਦ ਹੈ ਜੀ। ਸੋ ਜਿੰਨੇ ਵੀ ਤੁਸੀਂ ਆਪਾਂ ਨੂੰ ਸਪੋਰਟ ਕਰਦੇ ਪਏ ਜੇ, ਗੁੱਡੂ ਸਿੰਘ ਜੀ ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾ।